ਇੱਥੇ ਗੱਡੀ ਭਰ ਕੇ ਆ ਗਈ ਤੀ ਸੈਂਟਰ ਵਾਲਿਆਂ ਦੀ, ਸੈਂਟਰ ਵਾਲਿਆਂ ਦੀ ਗੱਡੀ ਭਰ ਕੇ ਆ ਗਈ ਇੱਥੇ, ਇੱਥੇ ਆ ਗਈ ਗੱਡੀ ਭਰ ਕੇ ਉਹਨਾਂ ਦੀ।
ਓਹੋ, ਮੈਨੂੰ ਐਂ ਤਾਂ ਦੱਸ ਦੇ ਵੀ ਸੈਂਟਰ ਵਾਲਿਆਂ ਨੂੰ ਦੱਸਿਆ ਕਿਹਨੇ ਐ?
ਹਾਂ, ਦੱਸਿਆ ਕੀ ਨਾ, ਜਿਹਦੇ ਨਾਲ ਇਹ ਬਹਿੰਦਾ ਸੀ ਉਹਨਾਂ ਨੂੰ ਲੈ ਕੇ ਜਾ ਕੇ ਲੱਦ ਕੇ ਲੈ ਗਏ ਉਹਨਾਂ ਨੂੰ ਤਾਂ ਤੜਕੇ। ਉਹਨਾਂ ਨੇ ਸੀਆਈਡੀ ਕਰਤੀ, ਉਹ ਭਾਈ ਇੱਕ ਸਾਡਾ ਹੋਰ ਆ ਹੈੱਡ, ਹੈੱਡ ਤਾਂ ਸਾਡਾ ਘਰੇ ਪਿਆ ਬੈੱਡਾਂ ਚ ਰਜਾਈ ਚ, ਉਹਨੂੰ ਲਿਆਓ। ਉਹਨੂੰ ਲੈਣ ਆਏ ਤੀ, ਹੱਥ ਬੰਨ੍ਹ ਕੇ ਮੋੜੇ ਨੇ, ਮਾਂ ਹਾੜੇ ਹਾੜੇ ਵੀਰ ਬਣ ਕੇ ਲੈ ਜਾਓ।
ਫੇਰ?
ਹਾਂ, ਫੇਰ ਕੀ, ਮੋੜ ਤੇ ਤੂੰ ਹੋਰ ਲਿਆ ਦੇ ਉਹਨੂੰ ਨਸ਼ਾ ਪੱਤਾ, ਪੈਸੇ ਦੇ ਦੇ।
ਲੈ ਮੈਂ ਕਿਹੜਾ ਆਪ ਲਿਆ ਕੇ ਦਿੰਨੀ ਹੈਗੀ ਉਹਨੂੰ।
ਹਾਂ, ਪੈਸੇ ਦੇ ਦੇ ਉਹਨੂੰ, ਪੈਸੇ ਦੇ ਦੇ। ਕੁੱਟ ਕੇ ਮੇਰਾ ਸਾਲਾ ਉਹ ਦੇਖ ਲਿਆ, ਮਿੰਨਤਾਂ ਉਹਦੀਆਂ ਕਰ ਲੀਆਂ, ਬੰਨ ਉਹ ਲਿਆ, ਰਹਿੰਦਾ ਖੂੰਹਦਾ ਵਿਆਹ ਨਹੀਂ ਕਰ ਦਿੱਤੀ, ਵਿਆਹ ਵੀ ਕਰਤਾ। ਓਏ ਹਜੇ ਵੀ ਨਹੀਂ ਹਟਦਾ ਉਹ ਬੰਦਾ, ਹਜੇ ਵੀ ਨਹੀਂ ਹਟਦਾ। ਕਮਾਲ ਆ ਬੰਦੇ ਦੀ।
ਓਹੋ, ਹਾਂ, ਇਹ ਰੌਲਾ ਪਾਏ ਤਾਂ ਥੋੜੀ ਕੁਝ ਸਰੂਗਾ।
ਹਾਂ,
ਹੁਣ ਬੈਠਾ ਤੂੰ ਰੌਲਾ ਪਾਈ ਜਾਂਦਾ ਗਾ, ਨੂੰਹ ਨੂੰ ਦੱਸ ਦੇਗਾ ਇਹ।
ਮੇਰਾ ਤਾਂ ਮੇਰੇ ਛਾਲੇ ਦੀ ਬਸ ਨਹੀਂ ਚੱਲਦਾ, ਹੱਥ ਨਹੀਂ, ਮੇਰੀ ਤਾਂ ਬਾਂਹ ਨਹੀਂ ਚੱਲਦੀ ਕੋਈ। ਮੈਂ ਤਾਂ ਕਿਹਾ ਤੀ ਵੀ ਨਾ ਕਰੋ ਵਿਆਹ, ਨਾ ਕਰੋ ਵਿਆਹ। ਇਹ ਜੇ ਨਾ ਬਹੂ ਹੁੰਦੀ ਅੱਜ, ਹੁਣ ਨੂੰ ਕਿਤੇ ਦਾ ਸੈਂਟਰ ਚ ਚੁਕਾਇਆ ਵਿਆਹ ਹੁੰਦਾ ਮੈਂ ਇਹ।
ਲੈ ਕੇ ਤੂੰ ਤਾਂ ਨਾ ਗੱਲ ਮੋੜ ਕੇ ਉੱਥੇ ਹੀ ਲੈ ਕੇ ਆਉਣੀ ਹੁੰਦੀ ਹੈਗੀ, ਹੋਰ ਤਾਂ ਤੈਨੂੰ ਕੋਈ ਗੱਲ ਆਉਂਦੀ ਨਹੀਂਗੀ।
ਹਾਂ ਹਾਂ, ਹੋਰ ਮੈਂ ਕਿੱਥੇ ਜਾਵਾਂ, ਮੈਂ ਕਿੱਥੇ ਜਾਵਾਂ, ਮੈਂ ਕਿੱਥੇ ਜਾਵਾਂ?
ਨਾ ਕਰੋ ਵਿਆਹ।
ਮੈਨੂੰ ਐਂ ਤਾਂ ਦੱਸ ਦੇ, ਮੈਂ ਕਿੱਥੇ ਜਾਵਾਂ?
ਨੀ ਮੈਂ ਮਰ ਜਾ, ਆਪਦਾ ਖਪਾਈ ਚੱਲ, ਉਹਨੂੰ ਸਮਝਾ ਦੇ।
ਹਾਂ ਹਾਂ, ਤੂੰ ਸਮਝਾਉਣ ਦਿੰਨੀ ਆ, ਤੂੰ ਤਾਂ ਹੱਥ ਨਹੀਂ ਲਾਉਣ ਦਿੰਦੀ ਉਹਨੂੰ, ਕਰੰਟ ਮਾਰਦਾ ਜਾਣੀ।
ਹਾਂ, ਤੇ ਫਿਰ ਗੱਲ ਮੂੰਹ ਨਾਲ ਵੀ ਹੋ ਸਕਦੀ ਹੁੰਦੀ ਹੈ, ਐ ਤਾਂ ਨਹੀਂ ਹੈਗਾ ਵੀ ਛਿੱਤਰੋ ਛਿੱਤਰੀ ਲੱਗ ਜਾਓ।
ਹਾਂ, ਮੈਥੋਂ ਤੂੰ ਮੂੰਹ ਨਾ ਕਟਾ ਲਈ, ਮੇਰਾ ਪਾਰਾ ਵਧਿਆ ਪਿਆ। ਜਾ ਵਗ ਜਾ, ਜਾ ਕੰਮ ਕਰ ਆਪਦਾ। ਹਾਂ, ਉਹਨੂੰ ਗੱਲੀਂ ਬਾਤੀਂ ਸਮਝਾ ਦੇ, ਸੈਂਟਰ ਵਾਲੀਆਂ ਗੱਡੀਆਂ ਹੁੰਦੀਆਂ ਨੇ, ਬਾਹਰ ਨਾ ਨਿਕਲੀ, ਚੱਕ ਕੇ ਲੈ ਜੂ, ਡਿੱਗੀ 'ਚ ਲੈ ਜਾਣਗੇ ਪਾ ਕੇ ਆਏ ਜੇ ਨੂੰ।
ਕਰ ਲਾ ਕੰਮ ਆਪਦਾ,
ਹਾਂ, ਪਾਈਆ ਹੱਡੀਆਂ ਨੇ ਭੈਣ ਦੇ ਖਸਮ ਦਾ, ਖਾ ਖਾ ਨਸ਼ਾ ਸਾਰਾ ਝੁਰ ਗਿਆ, ਬੈੜ ਲਾ ਲਿਆ।
ਸਮਝਾ ਦੇ।
ਮਾਂ ਗੱਲੇ ਪਿਛਲੇ ਨੇ ਨਹੀਂ ਲਾਇਆ ਕਦੇ।
ਤੂੰ ਹੁਣ ਬੈਠਾ ਨਾ ਇੱਥੇ ਐ ਨਾ ਬੋਲੀ ਚੱਲ, ਮੈਂ ਤੈਨੂੰ ਦੱਸਾਂ, ਉਹ ਬਹੂ ਦੇ ਕੋਈ ਕੰਨ ਬਲੇਲ ਪੈ ਜੂਗੀ।
ਹਾਂ, ਪਈ ਖੜੀ ਆ ਕੰਨ ਬਰੇਲ ਤਾਂ, ਲੈ ਵਗ ਜਾ।
ਹਾਂ, ਵਗ ਜਾ ਨਾਲੇ ਹੋਰ, ਮੈਂ ਤਾਂ ਵਗ ਜਾਨੀ ਹੈਗੀ, ਤੂੰ ਆਦੇ ਮੂੰਹ ਨੂੰ ਬੰਦ ਰੱਖ ਲੈ।
ਹਾਂ, ਅਸਲ ਤੇਰਾ ਢੂਕਣਾ ਕੁੱਟਿਆ ਗਿਆ ਹੁੰਦਾ, ਤੂੰ ਕਾਹਨੂੰ ਆ ਬਥੇਰਾ, ਤੂੰ ਕਾਹਨੂੰ ਬਸ ਚੱਲਦੀ, ਤੂੰ ਤੇਰਾ ਢੂਕਣਾ ਕੁੱਟਿਆ ਗਿਆ ਹੁੰਦਾ ਮੈਥੋਂ। ਕਾਹਨੂੰ ਜਵਾਕ ਚਾਂਭਲਦਾ ਉਹ ਭੈਣ ਦਾ ਖਸਮ ਹੈ ਨਹੀਂ ਕਿਉਂ ਕੋਈ ਡੋਬਤੀ ਬੇੜੀ ਬੈਠੀ ਵਾਲਿਆਂ ਨੇ।
ਮੇਰੀ ਇੱਕ ਮਿੰਟ ਗੱਲ ਸੁਣਿਓ।
ਕੀ ਹੋ ਗਿਆ?
ਦੇਖੋ, ਮੈਂ ਤੁਹਾਡੀ ਘਰ ਵਾਲੀ ਹਾਂ। ਮੈਂ ਜੇ ਤੁਹਾਨੂੰ ਕੁਝ ਪੁੱਛਾਂ ਤਾਂ ਉਮੀਦ ਕਰਦੀ ਹਾਂ ਤੁਸੀਂ ਸੱਚ ਬੋਲੋਗੇ।
ਭੌਂਕ ਕੀ ਭੌਂਕਣਾ, ਮੇਰੇ ਕੋਲ ਟਾਈਮ ਨਹੀਂ ਹੈਗਾ। ਰਿਚਾਰਜ ਕਰਾਉਣਾ ਨਾ, ਪਾਪੇ ਨੂੰ ਕਹਿ ਦੇ, ਆਪੇ ਪਵਾ ਦੂ ਪੈਸੇ।
ਨਹੀਂ ਨਹੀਂ, ਮੈਨੂੰ ਪੈਸੇ ਨਹੀਂ ਚਾਹੀਦੇ।
ਹਾਂ।
ਮੈਂ ਬਸ ਇੰਨਾ ਪੁੱਛਣਾ ਸੀ ਕਿ ਮੈਨੂੰ ਪਤਾ ਲੱਗਿਆ ਤੁਸੀਂ ਕਦੇ-ਕਦੇ ਡਰਿੰਕ ਕਰ ਲੈਂਦੇ ਹੋ।
ਅੱਛਾ, ਤੈਨੂੰ ਪਤਾ ਲੱਗਿਆ ਹੈ, ਤੈਂ ਵੀ ਕਹਾ ਬੰਦਾ ਰੱਖ ਲਿਆ।
ਨਹੀਂ ਨਹੀਂ, ਐ ਨਹੀਂ।
ਚੱਲ ਮੇਰੇ ਮਾਂ ਪਿਓ ਨੇ ਤਾਂ ਤੈਨੂੰ ਰੱਖ ਲਿਆ ਤੇ ਵੀ ਹਾਂ ਜਾਸੂਸੀ ਕਰੂ ਸਾਡੇ ਮੁੰਡੇ ਦੀ, ਦੱਸ ਦਿਆ ਕਰੂ। ਤੈਂ ਕਹਾ ਕਿਹੜਾ ਪੱਟ ਲਿਆ?
ਤੁਸੀਂ ਕੁਝ ਵੀ ਬੋਲੀ ਜਾ ਰਹੇ ਹੋ। ਮੈਂ ਬਸ।
ਮੇਰੀ ਸੁਣ ਲੈ ਗੱਲ, ਬੱਸ ਬੁੱਸ ਦੀ ਮੈਨੂੰ ਲੋੜ ਨਹੀਂ ਹੈਗੀ। ਮੈਂ ਦਾਰੂ ਵੀ ਪੀਊਂ, ਮੈਂ ਗੋਲੀਆਂ ਵੀ ਖਾਊਂ, ਮੈਂ ਸਿਗਰਟਾਂ ਵੀ ਪੀਊਂ, ਮੈਂ ਚਿੱਟਾ ਵੀ ਪੀਊਂ।
ਤੁਸੀਂ ਗੁੱਸੇ 'ਚ ਕੁਝ ਵੀ ਬੋਲੀ ਜਾ ਰਹੇ ਹੋ।
ਤੂੰ ਕਰ ਲੈ ਜਿਹੜਾ ਕਰਨਾ। ਤੈਨੂੰ ਕਿੰਨੇ ਵਾਰੀ ਕਹਤਾ ਮੇਰੇ ਨਾਲ ਮਗਜ ਕਮਾਲੀ ਨਾ ਮਾਰਿਆ ਕਰ। ਹੂੰ ਬੜਾ ਹੁੰਦਾ ਤੈਨੂੰ ਬੋਲਣਾ। ਸਾਲੀ ਹੋਈ ਆ ਕਲਾਕਾਰੀਆਂ ਦੀ।
ਮਤਲਬ ਲਾਡੀ ਸੱਚ ਬੋਲ ਰਹੇ ਸੀ ਕਿ ਸੱਚੀ ਸ਼ਰਾਬ ਪੀਂਦੇ ਆ? ਮੇਰੇ ਵੀਰੇ ਭਰਜਾਈ ਨੂੰ ਪਤਾ ਚੱਲਿਆ, ਕੀ ਬੀਤੂਗੀ ਉਹਨਾਂ ਤੇ। ਨਹੀਂ, ਗੁੱਸੇ 'ਚ ਬੋਲਦੇ ਹੋਣਗੇ, ਇਹ ਨਹੀਂ ਹੋ ਸਕਦਾ। ਪਰ ਮੈਂ ਕਿਵੇਂ ਇਹਨਾਂ ਤੇ ਯਕੀਨ ਕਰਾਂ?
ਚੁੱਪ ਕਰ ਪੁੱਤ, ਐ ਨਹੀਂ ਰੋਂਦੇ ਹੁੰਦੇ। ਚੁੱਪ ਕਰ ਮੇਰੀ ਧੀ, ਕਿਉਂ ਰੋਈ ਜਾਨੀ ਹੈਗੀ?
ਹਾਂ ਉਹ ਕੀ ਹੋ ਗਿਆ ਮਾਲਾ?
ਉਹ ਤਾਂ ਕਮਲਾ ਹੈਗਾ ਐਵੇਂ।
ਹੈਂ, ਉਹੀ ਵਰਤ ਗਿਆ ਭਾਣਾ ਮੈਨੂੰ ਲੱਗਦਾ ਜਿਹਦਾ ਡਰ ਸੀ। ਕੀ ਹੋ ਗਿਆ ਨੀ?
ਹੋਣਾ ਕੀ ਸੀਗਾ, ਆ ਹੁਣ ਖੇਤੋਂ ਨਹੀਂ ਆਈਆਂ ਅਸੀਂ, ਤੇ ਉੱਥੇ ਕਿਤੇ ਇਹਨੂੰ ਕੁਛ ਪੁੱਛਿਆ ਹੋਣਾ ਇਹਨੇ ਵਿਚਾਰੀ ਨੇ।
ਹਾਂ ਹਾਂ, ਗੱਲ ਕੀ ਹੋ ਗਈ ਮੱਲ? ਲੈ ਐਂ ਕਾਹਨੂੰ ਰੋਣਾ, ਉਰੇ ਬੈਠ, ਬਹਿ ਜਾ ਪੁੱਤ, ਉਰੇ ਬਹਿ ਜਾ, ਬਹਿ ਜਾ, ਬਹਿ ਜਾ।
ਗੱਲ ਦੱਸ ਦੇ। ਬਹਿ ਜਾ, ਬਹਿ ਜਾ, ਕੋਈ ਨਹੀਂ,
ਕੋਈ ਨਾ ਕੋਈ ਨਾ ਪੁੱਤ, ਐਂ ਕੀ ਹੋ, ਕੀ ਗੱਲ ਹੋ ਗਈ ਮੇਰਾ ਸ਼ੇਰ?
ਚੁੱਪ ਕਰ।
ਹੈਂ?
ਬਾਪੂ ਜੀ, ਤੁਹਾਨੂੰ ਤਾਂ ਪਤਾ ਹੀ ਹੈ ਵੀਰ ਜੀ ਦਾ ਸੁਭਾਅ ਕਿੰਨਾ ਨਰਮ ਹੈ।
ਹਾਂ,
ਮੈਂ ਤਾਂ ਕਦੇ ਕਿਸੇ ਦੀ ਉੱਚੀ ਆਵਾਜ਼ ਵੀ ਨਹੀਂ ਸੁਣੀ। ਅੱਜ ਮੈਂ ਇਹਨਾਂ ਨੂੰ ਕੁਝ ਪੁੱਛਿਆ, ਮੈਨੂੰ
ਇਹਨੂੰ ਪੁੱਛਿਆ?
ਇਹਨਾਂ ਨੂੰ
ਹਾਂ, ਅੱਛਾ, ਹਾਂ ਹਾਂ ਹਾਂ,
ਜਿੰਦਰ ਨੂੰ ਪੁੱਛਿਆ ਇਹਨੇ ਕੁਛ ਗੱਲ।
ਮੈਨੂੰ ਉੱਚੀ ਉੱਚੀ ਗੁੱਸੇ 'ਚ ਬੋਲਣ ਲੱਗ ਗਏ।
ਅੱਛਾ,
ਮੇਰਾ ਗਲਾ ਤੱਕ ਫੜਿਆ ਉਹਨਾਂ ਨੇ।
ਲੈ
ਚੁੱਪ ਕਰ ਪੁੱਤ,
ਜੇ ਵੀਰ ਜੀ ਨੂੰ ਪਤਾ ਲੱਗਿਆ, ਤੁਸੀਂ ਸੋਚੋ, ਉਹਨਾਂ ਨੂੰ ਤੇ ਇਹੀ ਬਹੁਤ ਹੌਸਲਾ ਹੈ ਕਿ ਮੈਂ ਆਪਣੇ ਘਰ ਬਹੁਤ ਸੁੱਖੀ ਬੈਠੀ ਹਾਂ।
ਖਸਮਾ ਬੇੜੀ ਬੈਠੀ ਵਾਲਿਆ। ਉਹ ਕਾਹਨੂੰ ਮੱਲ, ਗੱਲ ਪਤਾ ਕੀ ਆ? ਆਖਰ ਮੈਂ ਗੁੱਸਾ ਮੰਨੀ ਖੜਾ ਹੋ, ਉਹਦੇ ਮੈਂ ਕਰੀ ਨੀ ਉਹਦੀ ਛਿੱਤਰ ਪਰੇਡ ਜੀ, ਉਹ ਗੱਲ ਤੋਂ ਭਾਵੇਂ ਜਾ ਹੋਇਆ। ਊਂ ਤਾਂ ਬਹੁਤ ਵਧੀਆ ਸੁਭਾਅ। ਆਖਰ ਹੁਣ ਇੰਨੇ ਦਿਨ ਹੋ ਗਏ ਮੱਲ ਤੈਨੂੰ ਆਏ ਨੂੰ, ਕਦੇ ਹੈਂ ਪਹਿਲਾਂ ਨਾ ਕਦੇ ਕਹਿੰਦਾ ਕੁਝ ਦੱਸ ਹੈਂ।
ਬਾਪੂ ਜੀ, ਤੁਸੀਂ ਮੈਨੂੰ ਆਪਣਾ ਪੁੱਤ ਮੰਨਦੇ ਹੋ ਨਾ?
ਉਹ ਪੁੱਤ ਮੈਂ ਤਾਂ ਲੈ ਹੋਰ ਹੁਣ ਯਾਰ ਕਮਾਲ ਦੀ ਗੱਲ ਆ, ਜਿਹੋ ਜਿਹਾ ਜਿੰਦਰਾ ਹੋ ਜਾਈ ਤੂੰ ਆ ਮੈਨੂੰ, ਮੈਂ ਤਾਂ ਕਦੇ ਨੂੰ ਸਮਝੀ ਨਹੀਂ ਪੁੱਤ।
ਆਹੀ ਗੱਲ ਤੈਨੂੰ ਮੈਂ ਸਮਝਾਈ ਜਾਨੀ ਆ ਵੀ ਉਹਦੇ ਦਾ ਗੁੱਸਾ ਜਿਹਾ ਕਰੀ ਬੈਠਾ ਉਹ।
ਹੈਂ ਉਹ
ਮੈਂ ਤੁਹਾਨੂੰ ਇੱਕ ਸਵਾਲ ਪੁੱਛਾਂ,
ਹਾਂ ਹਾਂ, ਪੁੱਛ ਭਾਈ, ਦੋ ਪੁੱਛ ਲੈ, ਗੱਲ ਆ ਮੱਲ ਕੋਈ ਯਾਰ।
ਮੈਨੂੰ ਸੱਚ ਦੱਸੋਗੇ ਨਾ ਤੁਸੀਂ
ਉਹ ਪੁੱਤ ਮੈਂ ਤਾਂ ਤੇਥੋਂ ਕਦੇ ਉਹਲੇ ਨਹੀਂ ਰੱਖਿਆ, ਤੂੰ ਹਾੜੇ ਹਾੜੇ ਰੋ ਨਾ, ਤੂੰ ਚੁੱਪ ਕਰ ਮੇਰੀ ਧੀ, ਐ ਨਾ ਕਰ, ਦੇਖ ਮੇਰਾ ਵੀ ਮਨ ਭਰਿਆ ਹੋਊਗਾ, ਐ ਨਾ ਕਰ।
ਚੁੱਪ ਕਰ ਮੇਰੀ ਧੀ।
ਹੋਰ ਤੂੰ ਗੱਲ ਦੱਸ ਕੀ ਆ? ਕੋਈ ਨਾ ਮੈਂ ਲਾਊਂ ਕਲਾਸ ਉਹਦੀ, ਗੱਲ ਤਾਂ ਦੱਸ।
ਕਿ ਇਹ ਕੋਈ ਨਸ਼ੇ ਪੱਤੇ ਕਰਦੇ ਆ?
ਨਾ, ਤੈਨੂੰ ਕਿਹਨੇ ਕਹਿਤਾ?
ਮੈਨੂੰ ਬਸ ਊਂ ਹੀ ਲੱਗਿਆ ਵੀ ਸ਼ਾਇਦ ਇਹ ਸ਼ਰਾਬ ਵਗੈਰਾ ਨਾ ਪੀਂਦੇ ਹੋਣ, ਵੀ ਹਮੇਸ਼ਾ ਹੀ ਗੁੱਸੇ 'ਚ ਰਹਿੰਦੇ।
ਲਾਡੀ ਦਾ ਬੇੜਾ ਬਹਿ ਗਿਆ ਓਏ ਲਾਡੀਆ।
ਮੈਨੂੰ ਤਾਂ
ਨਾ ਤੈਨੂੰ ਉਹਨੇ ਕਿਹਾ ਵੀ ਮੈਂ ਖਾਣਾ ਪੀਣਾ ਕੁਛ?
ਉਹਨਾਂ ਨੇ ਗੁੱਸੇ 'ਚ ਕਿਹਾ ਮੈਨੂੰ, ਕਹਿੰਦੇ ਮੈਂ ਤਾਂ ਸਾਰਾ ਕੁਝ ਖਾਊਂਗਾ ਪੀਊਂਗਾ।
ਓਹੋ ਓਏ ਕਾਹਨੂੰ ਮੱਲ, ਕਾਹਨੂੰ ਖਾਂਦਾ ਉਹੀ, ਦੋ ਤਿੰਨ ਦਿਨਾਂ ਦਾ ਹੋ ਗਿਆ ਤੜਕਾ ਜਿਹਾ ਫਾਇਦਾ ਉਹੀ ਉਹ ਤਾਂ ਕਹਿੰਦਾ ਹੋਊ ਤੈਨੂੰ ਉਹਨੇ।
ਉਹੀ ਭਕਾਈ ਮਾਰਦਾ ਉਹ ਆ।
ਉਹ ਨਹੀਂ, ਉਹ ਅਗਲਾ ਮੇਰੀ ਗੱਲ ਸੁਣ, ਮਨ ਮੰਨ ਲਾ ਮੈਂ ਨਸ਼ਾ ਪੱਤਾ ਕਰਦਾ, ਹੁਣ ਮੈਂ ਥੋੜੂ ਤੈਨੂੰ ਦੱਸੂ ਵੀ ਮੈਂ ਨਸ਼ਾ ਪੱਤਾ ਕਰਦਾ, ਮੈਂ ਤਾਂ ਸਗੋਂ ਦੀ ਪਰਦਾ ਰੱਖੂੰ। ਨਹੀਂ ਬੋਲ ਪਾ ਕੁਛ ਕੁੱਡਰੇ, ਨਹੀਂ ਬੋਲ ਪਾ, ਮੈਨੂੰ ਤਾਂ ਬੋਲਣ ਜੱਗਾ ਨਹੀਂ ਛੱਡਿਆ ਤੁਸੀਂ।
ਇਹੀ ਤਾਂ ਮੈਨੂੰ ਕਹੀ, ਇਹੀ ਤਾਂ ਸਮਝਾਈ ਜਾਂਦੀ ਕਹੀ ਜਾਂਦੀ ਹੈਗੀ ਵੀ ਨਹੀਂ ਪੁੱਤ ਇਹੋ ਜਿਹੀ ਤੈਨੂੰ ਨਾ।
ਮੇਰਾ ਵੀ ਦਿਲ ਨਹੀਂ ਮੰਨਦਾ ਪਿਆ, ਪਰ ਕੀ ਕਰਾਂ, ਉਹਨਾਂ ਦਾ ਸੁਭਾਅ ਹੀ ਇਹੋ ਜਿਹਾ, ਮੇਰੇ ਨਾਲ ਕਦੇ ਪਿਆਰ ਨਾਲ ਨਹੀਂ ਬੋਲਦੇ। ਇਸ ਕਰਕੇ ਮੇਰਾ ਦਿਮਾਗ ਕਿਤੇ
ਓਹੋ
ਉਹ ਕੋਈ ਨਹੀਂ ਪੁੱਤ,
ਉਹ
ਟਿਕਾਣੇ ਹੀ ਨਹੀਂ ਲੱਗ ਰਿਹਾ।
ਤੈਨੂੰ
ਕਾਹਨੂੰ ਮੱਲ, ਤੂੰ ਨਾ ਟੈਨਸ਼ਨ ਲੈ, ਉਹਨੂੰ ਮੈਂ ਸਮਝਾ ਦੂੰ, ਮੈਂ ਕੋਈ ਗੱਲ ਨਹੀਂ, ਮੈਂ ਕਰਦਾ ਹੱਥ ਫੇਰੀ ਉਹ ਤੇ ਫੇਰ।
ਮੈਂ ਕੋਈ ਨਹੀਂ, ਮੈਂ ਤੈਨੂੰ ਕਿਹਾ ਸੀ ਨਾ ਵੀ ਉਹੀ ਕੱਲਾ ਕੱਲਾ ਕਰਕੇ ਥੋੜਾ ਚਾਂਬਲਿਆ ਜ਼ਿਆਦੇ ਹੈਗਾ।
ਹੋਰ ਗੱਲ ਪਤਾ ਕੀ ਆ, ਇਹ ਤਾਂ ਛੋਟਾ ਹੁੰਦਾ 10 ਰੁਪਈਏ ਪਿੱਛੇ ਉੱਠ ਜਾਂਦਾ ਸੀ, ਹੁਣ ਤਾਂ ਫੇਰ ਵੀ ਚੁੱਕ ਨਾਲ ਸਾਰਾ ਕਬੀਲਦਾਰੀ ਇਹਦੇ ਹੱਥ ਆ।
ਕੋਈ ਨਹੀਂ, ਸਮਝਾ ਦਿਆਂਗੇ ਪੁੱਤ।
150 ਹਜ਼ਾਰ ਤੱਕ ਗੱਲ ਹੀ ਕੁਛ ਨਹੀਂ, 1000 2000 ਇਹਨੇ ਮੰਗਿਆ ਹੋਊ, ਜਵਾਬ ਦੇਤਾ ਹੋਊ, ਬਾਦਸ਼ਾਹ ਹੀ ਤੜਕਿਆ ਫਿਰਦਾ ਰਹਿੰਦੀ ਖੂੰਹਦੀ ਉਹ ਕੰਮ ਹੋ ਜਾ ਹੋ ਗਿਆ।
ਹਾਂ ਹਾਂ, ਮੈਥੋਂ ਮੰਗੇ ਸੀ ਨੇ ਪੈਸੇ, ਮੈਂ ਇਹਨੂੰ ਜਵਾਬ ਦਿੱਤਾ ਸੀਗਾ।
ਹੋਰ ਚੱਲ ਕੋਈ ਨਾ ਪੁੱਤ, ਤੂੰ ਗੱਲ ਮੇਰੀ ਗੱਲ ਸੁਣ, ਦਿਲ ਤੇ ਨਾ ਲਾਈ ਗੱਲ। ਨਾਲੇ ਗੱਲ ਹੋਰ, ਹੱਥ ਬੰਨ ਕੇ ਬੇਨਤੀ ਆ ਪੁੱਤ ਬਣ ਕੇ, ਤੇਰੇ ਪੇਕੀ ਨਾ ਦੱਸੀ ਮੱਲ। ਹੋਰ ਚੰਗਾ, ਹੋਰ ਕੋਈ ਨਾ, ਇੰਨੀਆਂ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਨੇ।
ਨਹੀਂ ਨਹੀਂ ਨਹੀਂ, ਮੈਂ ਤਾਂ,
ਕੋਈ ਨਹੀਂ ਪੁੱਤ, ਤੂੰ ਜਾ।
ਹੋਰ ਤੂੰ ਚੱਲ ਕਰ ਲੈ ਆਰਾਮ ਕਰ ਲੈ ਜਾ ਕੇ ਮੱਲ, ਕੋਈ ਨਾ।
ਕੋਈ ਨਹੀਂ, ਮੈਂ ਆਪੇ ਕਰ ਲੂੰਗੀ ਰੋਟੀ ਟੁੱਕ, ਰਹਿਣ ਦੇ ਤੂੰ।
ਆਹੋ ਕੋਈ ਨਾ ਜਾ।
ਹਾਂ,
ਤੁਸੀਂ ਸੱਚ ਬੋਲ ਰਹੇ ਹੋ ਨਾ?
ਸਹੁੰ ਤੇਰੀ ਮੈਨੂੰ ਤਾਂ, ਹੋਰ ਸਾਨੂੰ ਕਿਆ।
ਸੱਚ ਹੀ ਕਹਿੰਦੇ ਆ ਪੁੱਤ ਤੈਨੂੰ, ਅਸੀਂ ਝੂਠ ਕਿਉਂ ਬੋਲਾਂਗੇ ਦੱਸ ਹੈਂ?
ਮੇਰਾ ਵੀ ਦਿਲ ਨਹੀਂ ਸੀ ਮੰਨਦਾ, ਗੁੱਸੇ 'ਚ ਹੀ ਬੋਲਤਾ ਹੋਣਾ ਮੈਂ।
ਹਾਂ ਉਹਦਾ ਗੁੱਛੇ 'ਚ ਬੱਛ ਉਹਦਾ ਹੈ ਹੀ ਬੇਅਕਲ ਆ, ਨਾਨਕਿਆਂ ਤੇ ਵਗ ਗਿਆ ਭੈਣ ਦਾ ਖਸਮ, ਨਾਨਕੇ ਵੀ ਬੇਅਕਲ ਹੀ ਨੇ।
ਹਾਂ ਚੱਲ ਕੋਈ ਨਹੀਂ, ਜਾ। ਕੋਈ ਨਹੀਂ, ਮੈਂ ਆਪੇ ਕਰ ਲੂੰਗੀ ਰੋਟੀ ਟੁੱਕ, ਤੂੰ ਨਾ ਕਰੀ ਕੁਛ ਵੀ।
ਹਾਂ ਆਪੇ ਕਾਲੂ ਉਹ ਦੱਬਦਾ ਤੇਰੀ ਘੰਡੀ, ਮੈਂ ਦੱਬਦਾ ਤੇਰੀ ਘੰਡੀ। ਆ ਦੇਖ ਲੈ ਕੀ ਚੰਨ ਚੜਾਉਂਦਾ ਫਿਰਦਾ, ਆ ਦੇਖ ਲੈ।
ਮੈਂ ਦੱਸ ਕੀ ਕਰਾਂ ਹੁਣ, ਮੈਨੂੰ ਕੀ ਪਤਾਗਾ, ਤੂੰ ਤਾਂ ਮੇਰੇ ਤੇ ਆ ਚੜਦਾਂਗਾ।
ਮੇਰੀ ਗੱਲ ਸੁਣ ਲਾ ਮਨਜੀਤ ਕੁਰੇ, ਜੇ ਆਹੀ ਹਾਲ ਰਹੇ ਮੈਨੂੰ ਛਰਪੇ ਚੱਕਣੀ ਪੁੱਤਨ ਦੱਸਤੀ ਗੱਲ, ਅੱਜ ਚੱਕ ਲਾਂ ਚਾਹੇ ਤੜਕੇ ਚੱਕ ਲਾਂ, ਇਹ ਬੜਾ ਟਾਈਮ ਨਹੀਂ ਚੱਲਦਾ ਕੰਮ, ਮੈਂ ਤੈਨੂੰ ਦੱਸਾਂ।
ਮੈਂ ਤੈਨੂੰ ਐ ਕਹਿੰਦੀ ਆ, ਆਪਦਾ ਘਰੇ ਕਲੇਸ਼ ਪਾਉਣ ਨਾਲੋਂ ਪਹਿਲਾਂ ਉਹਨੂੰ ਮਾੜਾ ਜਿਹਾ ਸਮਝਾ ਲਾ, ਵੀ ਉਹਦੇ ਨਾਲ ਪਿਆਰ ਨਾਲ ਗੱਲ ਕਰ ਲਾ।
ਹਾਂ ਸਮਝਾਉਣ ਦਿੰਨੀ ਆ, ਹਾਂ ਸਮਝਾਉਣ ਦਿੰਨੀ ਆ, ਤੂੰ ਦਿੰਨੀ ਆ ਸਮਝਾਉਣ, ਦਿੰਨੀ ਆ ਸਮਝਾਉਣ, ਮੈਨੂੰ ਚੀਹ ਚੜੀ ਜਾਂਦੀ ਆ।
ਆਏ, ਮੈਨੂੰ ਕਿਉਂ ਮਾਰਦਾ? ਮੈਂ ਦੱਸ ਕੀ ਕੀਤਾਗਾ?
ਹਾਂ ਹਾਂ ਉਹਨੂੰ ਵੱਢੂ, ਮੈਂ ਤੈਨੂੰ ਦੱਸਤੀ ਗੱਲ, ਉਹਨੂੰ ਵੱਢੂ ਹੁਣ, ਹੁਣ ਛੜਾਈ ਨਾ।
ਹਾਂ, ਤੇਰੇ ਤਾਂ ਹੁੰਦਾ ਕੁਛ ਵੀ ਨਹੀਂਗਾ, ਕੱਲਾ ਭੌਂਕਣ ਵਾਲਾ ਹੀ ਆ ਤੂੰ ਤਾਂ।
ਹਾਂ ਉਹਦੀਆਂ ਮੈਂ ਬੰਨੂ ਬ੍ਰੇਕਾਂ, ਮੈਂ ਉਹਨੂੰ ਬ੍ਰੇਕਾਂ ਦੀਆਂ, ਉਹਨੂੰ ਬ੍ਰੇਕਾਂ ਨੂੰ ਮਿਲਾ ਦੀ ਗਿਆ ਬੱਚ ਭੈਣ ਦੇ ਖਸਮ ਨੂੰ, ਕੁੱਤਾ ਕਿੱਧਰ ਵਗ ਗਿਆ ਜਹਾਨ ਦਾ।
ਹਾਂ, ਹਾਏ ਓਏ ਰੱਬਾ, ਕੀ ਕਰਾਂ ਮੈਂ? ਇੱਕ ਤਾਂ ਮੈਂ ਆਹ ਬੰਦੇ ਤੋਂ ਛਿੱਤਰ ਖਾਨੇ ਨਾਲ ਤਾਂ ਹੈ, ਨਾਲੇ ਉਹ ਭੱਜ ਭੱਜ ਕੇ ਪੈਂਦਾ ਹੈਗਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਗੀ ਹੁਣ ਕੀ ਬਣੂਗਾ।
ਉਸਤਾਦ ਕਿੱਥੇ ਆ ਯਾਰ? ਆਹ ਉਹ ਯਾਰ ਬਾਬੇ ਉਹੀ ਗੱਲਾਂ ਤੇਰੀਆਂ, ਸਰੀਰ ਟੁੱਟੀ ਜਾਂਦਾ, ਮਾਲ ਤਾਂ ਲਿਆ, ਮੈਂ ਤਾਂ ਗੇਟ ਤੇ ਬੈਠਾ ਯਾਰ ਸਾਡੇ।
ਮੇਰੀ ਗੱਲ ਸੁਣ, ਮੈਂ
ਕਰਦਾ ਮੈਂ ਤੈਨੂੰ ਹੈ। ਚੰਗਾ ਬਾਬੇ ਆ ਜਾ।
ਗੱਲ ਸੁਣ ਲਾ।
ਹਾਂ ਮਾਂ।
ਨਾ ਉਹ ਕੁੜੀ ਨੂੰ ਕੀ ਕਹਿ ਕੇ ਆਇਆ ਤੂੰ?
ਕੀ ਕਹਤਾ?
ਨਾ ਕੀ ਕਹਤਾ? ਤੇਰਾ ਹੋਏ ਬੇੜਾ ਤੇਰਾ ਹੈ, ਮੈਂ ਤਾਂ ਕਹਿੰਦੀ ਤੈਨੂੰ ਮਰ ਕਿਉਂ ਨਹੀਂ ਜਾਂਦਾ ਤੂੰ? ਹੈ ਤੂੰ ਉਹਦੇ ਮਾਰ ਕੇ ਕਿਉਂ ਆਇਆ?
ਕਿਉਂ ਮਾਰੀ ਜਾਂਦੀ ਆ?
ਮੈਨੂੰ ਦੱਸਿਆ ਤੈਨੂੰ ਕੀ ਕਿਹਾ ਸੀ ਤੈਨੂੰ ਉਹਨੇ? ਹੈ ਕਿਹਦੇ ਮਾਰਿਆ?
ਕਿਹਦੇ ਮਾਰਿਆ ਮੈਂ?
ਕੁੜੀ ਦੇ ਕੇ ਮਾਰ ਕੇ ਆਇਆ ਜੱਸੀ ਦੇ?
ਉਹ ਪੁੱਠਾ ਬੋਲਦੀ ਆ, ਅਗੇ ਤੂੰ ਦਾਰੂ ਪੀਣ ਲੈ।
ਕੀ ਬੋਲੀ ਆ ਤੈਨੂੰ? ਨਾ ਹੋਰ ਮੈਨੂੰ ਐਸੇ ਹੋਰ ਕਸਰਾ ਕੋਈ, ਕਸਰਾ ਕੋਈ ਹੋਰ ਹੈ? ਦੱਸ ਮੈਨੂੰ।
ਮੇਰਾ ਟੂਕਣਾ ਕਿਉਂ ਕੁੱਟਿਆ, ਮੈਨੂੰ ਤਾਂ ਨਹੀਂ ਸਮਝ ਆਉਂਦੀ।
ਤੇਰਾ ਢੂਕਣਾ ਨਾ ਉਦੋਂ ਕੁੱਟਣਾ ਚਾਹੀਦਾ ਸੀ ਜਦੋਂ ਤੂੰ ਉਹ ਕੁੱਤੇ ਕੰਮਾਂ ਤੇ ਲੱਗਿਆ ਸੀ ਤੂੰ। ਹੈ ਮੈਂ ਤਾਂ ਤੇਰਾ ਘਰ ਬਸਾਉਂਦੀ ਫਿਰਦੀ ਹੈਗੀ, ਹੈ ਤੇ ਤੂੰ ਕੀ ਕੁਛ ਲੱਛਣ ਕਰਦਾ ਫਿਰਦਾ?
ਉਹਨੂੰ ਤੋੜ ਦੇ ਬਾਬੇ, ਮੈਂ ਨਹੀਂ ਰੱਖਦਾ, ਪੇਕੀ ਤੋੜ ਦੇ ਬਾਬੇ ਉਹਨੂੰ।
ਆਹੋ, ਤੈਨੂੰ ਤਾਂ ਕੱਲ ਮਸਾ ਮਸਾ ਹੀ ਚਾਹੀਦਾ ਤੈਨੂੰ ਬੇੜੀ ਬੈਠੀ ਵਾਲੇ ਨੂੰ। ਮਰ ਕਿਉਂ ਨਹੀਂ ਜਾਂਦਾ ਤੂੰ?
ਬਾਬੇ ਯਾਰ ਕਿਉਂ ਕੁੱਟਿਆ ਉਸਤਾਦ, ਕੀ ਮਾੜਾ ਕਰਤਾ ਮੈਂ?
ਬੇ ਮੈਂ ਤੇਰਾ ਕੀ ਕਰਾਂ ਜੈ ਵੱਡੇ ਦਾ, ਤੈਨੂੰ ਤਾਂ ਐਂ ਵੀ ਨਹੀਂ ਪਤਾ ਲੱਗਦਾ ਤੂੰ ਮਾਂ ਨਾਲ ਗੱਲ ਕਰੀ ਜਾਂਦਾ ਕਿਹਦੇ ਨਾਲ ਗੱਲ ਕਰੀ ਜਾਂਦਾ ਗਾ। ਸੁਣਦਾ ਤੈਨੂੰ ਕੁਛ?
ਹਾਂ ਬਾਬੇ, ਹਾਂ ਹਾਂ ਮਾਂ,
ਸ਼ਰਮ ਹੈ ਤੈਨੂੰ ਕੋਈ ਮਾੜੀ ਮੋਟੀ? ਮਾਂ ਨੂੰ ਬਾਬੇ ਬਾਬੇ ਲੱਗਿਆ ਕਰਨ। ਪਰ ਤੇਰਾ ਕੀ ਹੈਗਾ, ਜਿਹੇ ਤੂੰ ਕੁੱਟ ਲਿਆ ਉਹੋ ਜਿਹੀ ਕੰਧ ਕੁੱਟ ਲਈ। ਤੇਰਾ ਤਾਂ ਆਹੀ ਰੰਡੀ ਰੋਣਾ ਰਹਿਣਾ। ਮੈਂ ਤਾਂ ਹੀ ਕਰਦੀ ਆ, ਨੂੰਹ ਨੂੰ ਸਮਝਾ ਲੈਣੀ, ਉਹਦੀਆਂ ਮਿੰਨਤਾਂ ਕਰਦੀ ਆ। ਆ ਤੇਰੇ ਪਿੱਛੇ ਕਰਨਾ ਪੈਂਦਾ ਮੈਨੂੰ ਸਾਰਾ ਕੁਛ। ਮੈਂ ਉਹਨੂੰ ਬਰਿਆ ਬਰਿਆ ਕੇ ਰੱਖਦੀ ਆ ਜਵਾਕੜੀ ਨੂੰ, ਨਾਲੇ ਤੇਰੇ ਪਿਓ ਦੇ ਛਿੱਤਰ ਖਾਨੀ ਹੈਗੀ। ਸੁਣਦਾ ਤੈਨੂੰ ਕੁਛ?
ਹਾਂ ਹਾਂ ਬਾਬੇ ਸੁਣੀ ਜਾਂਦਾ।
ਬੱਚਾ ਬਾਬੇ ਦਾ ਨਾਲੇ ਹੋਰ। ਚੱਲ ਦਫਾ ਹੋ ਪਰੇ।
ਉਸਤਾਦ ਛੇਤੀ ਆ ਯਾਰ, ਮੈਨੂੰ ਕੰਮ ਹੈ ਤੇਰੇ ਤਾਈਂ। ਚੱਲਦੇ ਆਂ ਆਪਾਂ। ਆਇਆ ਉਸਤਾਦ।
ਉਹ ਸੰਦਰੇ, ਨਹੀਂ ਸੰਦਰੇ,
ਹਾਂਜੀ।
ਕੀ ਗੱਲ ਤਾਂ ਖਣਪੱਟੀ ਲੈ ਲਈ? ਉਹ ਮੈਸਾਂ ਨੇ ਖੌਰੂ ਪਾ ਰੱਖਿਆ, ਚੋਲਾ ਉਹਨਾਂ ਨੂੰ।
ਹਾਂ ਹਾਂ, ਕੋਈ ਨਾ।
ਹੈਂ?
ਚੋਨੀ ਚੋਨੀ ਆ।
ਐ ਨਾ ਪਿਆ ਕਰ ਸੁੱਕੀ ਸੰਦੀ, ਕੀ ਗੱਲ ਹੋ ਗਈ?
ਗੱਲ ਤਾਂ ਕੁਛ ਨਹੀਂ ਜੀ, ਮੈਨੂੰ ਪਤਾ ਨਹੀਂ ਕਿਉਂ ਮੈਨੂੰ ਆਪਣੀ ਕੁੜੀ ਦੀ ਫਿਕਰ ਲੱਗੀ ਪਈ ਆ।
ਕੁੜੀ ਦੀ ਫਿਕਰ ਲੱਗੀ ਪਈ ਆ?
ਨਣਦ ਦੀ ਕਹਿਣੀ ਆ, ਆਪਣੀ ਕੁੜੀ ਜਿਹੜੀ ਵਿਆਹੀ ਆ।
ਠੀਕ ਆ ਉਹ ਤਾਂ, ਕੀ ਗੱਲ ਆ? ਉਹਨੂੰ ਕੀ ਹੋਇਆ? ਚੰਗੀ ਭਲੀ ਤਾਂ ਹੈਗੀ ਆ, 3 ਦਿਨ ਨਹੀਂ ਹੋਏ ਹਜੇ ਜਾ ਕੇ ਆਏ ਨੂੰ।
ਪਤਾ ਨਹੀਂ ਕਿਉਂ ਨਾ ਮੇਰੇ ਨਾ ਖੋਜ ਹੀ ਪਈ ਜਾਂਦੀ ਆ, ਮੈਨੂੰ ਐ ਲੱਗੀ ਜਾਂਦਾ ਵੀ ਉੱਥੇ ਕੁਛ ਠੀਕ ਨਹੀਂ ਹੈਗਾ।
ਚੱਲ ਐਂ ਕਰੀ ਫਿਰ, ਤਰਸੇਮ ਕੇ ਭੋਗ ਤੇ ਤਾਂ ਜਾਏਂਗੀ ਕੱਲ ਨੂੰ?
ਹਾਂ।
ਹੈਂ, ਉੱਥੋਂ ਕੁੜੀ ਕੇ ਜਾਈਂ ਫਿਰ ਉਧਰ, ਤੇਰਾ ਮਨ ਜਾ ਖੜ ਜੂ ਜੇ।
ਹੋਰ ਮੈਨੂੰ ਐ ਇੱਕ ਵਾਰ ਦੇਖਾਂ ਮੈਂ ਜਾ ਕੇ।
ਸ਼ੱਕ ਜਿਹਾ ਤਾਂ ਮੇਰਾ ਸਾਲਾ ਮੈਨੂੰ ਵੀ ਹੈਗਾ ਤੀ, ਤੂੰ ਗੌਰ ਕਰਕੇ ਆਈ ਮਾੜੀ ਜੀ ਪ੍ਰਾਹੁਣੇ ਦੀ। ਚੰਗਾ ਵੀ ਹੁਣ ਕੁਛ ਸੁਧਰਿਆ ਹੋਇਆ ਮਾੜਾ ਮੋਟਾ।
ਹਾਂ, ਉਹੀ ਸੋਚਦੀ ਸੀ ਮੈਂ।
ਸ਼ੱਕ ਤਾਂ ਮੈਨੂੰ ਹੈਗਾ ਵੀ ਨਸ਼ੇੜੀ ਹੈ ਬੰਦਾ ਉਹ।
ਐ ਨਾ ਕਹੋ ਰੱਬ ਕਰਕੇ।
ਹੈਂ, ਚੱਲ ਨਾ ਹੀ ਹੋਵੇ, ਮੈਂ ਤਾਂ ਕਹਿਣਾ ਰੱਬ ਕਰਕੇ, ਫੇਰ ਵੀ ਸੋਚ ਤਾਂ ਹੋਈ ਜਾਂਦੀ ਐ।
ਅੱਜ ਮੈਨੂੰ ਉਹਦੀ ਬਾਹਲੀ ਫਿਕਰ ਲੱਗੀ ਪਈ ਆ, ਪਤਾ ਨਹੀਂ ਕਿਉਂ।
ਚੱਲ ਫਿਰ ਫਿਕਰ ਕਰਕੇ ਵੀ ਕੀ ਬਣੂਗਾ? ਹੂੰ, ਜਿਹੜੇ ਉਹਦੇ ਭਾਗਾਂ 'ਚ ਆ ਭਾਈ ਉਹਨੂੰ ਮਿਲੀ ਜਾਊ, ਜਿਹੜਾ ਉਹਦਾ ਰਲਿਆ ਹੋਇਆ ਹੈ, ਹੋਈ ਜਾਊ ਜਿਹੜਾ ਕੁਝ ਹੋਣਾ ਹੈ ਭਾਈ, ਰੱਬ ਦੇ ਹੱਥ ਨੇ, ਇਹ ਤਾਂ ਰੱਬ ਦੇ ਰੰਗ ਨੇ, ਫਿਰ ਆਪਾਂ ਕੀ ਕਰ ਸਕਦੇ ਹਾਂ? ਦੱਸ, ਮੇਰੀ ਗੱਲ ਸੁਣ ਲੈ, ਆਹ ਕੋਟੀ ਜੀ ਪਾਈ ਬੈਠੀ ਐ, ਹੂੰ, ਇਹ ਕਿਹੜੀ ਠੰਡ ਰੋਕਦੀ ਆ? ਆਹ ਦੇਖ ਲੈ, ਝੁੱਲ ਨਾਲ ਦਾ ਮੇਰੇ ਸਾਲ ਦਾ ਪਿਛਲੇ ਸਿਆਲ ਚ ਲਿਆਂਦਾ ਤੀ, ਪੈਸੇ ਤਾਂ ਲੱਗੇ ਤੀ, ਚੱਲ ਭਾਈ ਆਰਾਮਦਾਰੀ ਆ।
ਚੱਲ ਸ਼ੁਕਰ ਆ, ਤੁਸੀਂ ਤਾਂ ਵਧੀਆ ਲਿਆਏ।
ਹੂੰ, ਮੋਟਾ ਕੋਟ ਆ, ਮੈਂ ਤਾਂ ਲਾਉਂਦੀ ਨਹੀਂ ਇਹਨੂੰ।
ਫਿਰ ਹੁਣ ਘਰੇ ਕੰਮ ਨਹੀਂ ਹੁੰਦਾ, ਜ਼ਿਆਦੇ ਕੱਪੜੇ ਪਾ ਕੇ ਕੰਮ ਨਹੀਂ ਹੁੰਦਾ।
ਹੈਂ, ਕੰਮ ਕਿਹੜਾ ਕਰਦੀ ਆਂ ਤੂੰ? ਪਈ ਦਾਖਣ ਪੱਟੀ ਲੈ ਕੇ ਰਹਿਣੀ ਆ।
ਲੈ
ਚੱਲ ਆ ਜਾ, ਡੰਗਰਾਂ ਨੂੰ ਚਬਾਵਾਂ ਤੇਰੇ ਨਾਲ, ਪਾਵਾਂ ਦਾਣਾ ਦੂਣਾ।
ਚੱਲ।
ਆ ਜਾ ਕਰਾਂ, ਬਾਲੀ ਨਾ ਸੋਚ ਕਰਿਆ ਕਰ, ਉਹੀ ਝੁਰੀ ਜਾਂਦੀ ਆ ਪਈ ਉਹ। ਹੈਂ, ਕੁਛ ਨਹੀਂ ਹੁੰਦਾ, ਫੋਨ ਫਾਨ ਤੇ ਗੱਲ ਕਰ ਲਈਦੀ ਹੁੰਦੀ ਆ, ਉਹੋ ਜਿਹਾ ਮਨ ਹੋਰ ਹੋ ਜਾਂਦਾ ਹੁੰਦਾ। ਆ ਜਾ।